ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਅੱਜ ਸਰਕਾਰੀ ਐਲੀਮੈਂਟਰੀ ਸਕੂਲ ਮਨਸੂਰਪੁਰ ਤਹਿਸੀਲ ਮੁਕੇਰੀਆਂ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਹੈੱਡ ਟੀਚਰ ਸ਼੍ਰੀਮਤੀ ਰਾਧਾ ਦੇਵੀ ਦੀ ਅਗਵਾਈ ਹੇਠ ਮਾਤਾਵਾਂ ਦੀ ਵਰਕਸ਼ਾਪ ਲਗਾਈ ਗਈ। ਇਸ ਵਰਕਸ਼ਾਪ ਵਿੱਚ ਬੱਚਿਆਂ ਦੀਆਂ ਮਾਤਾਵਾਂ ਦੇ ਨਾਲ ਨਾਲ ਬੱਚਿਆਂ ਨੂੰ ਵੀ ਸਕੂਲ ਵਿੱਚ ਗਤੀਵਿਧੀਆਂ ਕਰਵਾਈਆਂ ਗਈਆਂ। ਇਸ ਦੌਰਾਨ ਸਕੂਲ ਦੇ ਚੇਅਰਪਰਸਨ ਸ਼੍ਰੀਮਤੀ ਰੇਖਾ ਰਾਣੀ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਸਕੂਲ ਨੂੰ ਹਰ ਤਰ੍ਹਾਂ ਦੀ ਸਹੂਲਤ ਪ੍ਰਦਾਨ ਕਰਨ ਦਾ ਵਿਸ਼ਵਾਸ ਦਿਵਾਇਆ ਗਿਆ ਅਤੇ ਸਕੂਲ ਦੀ ਹੈੱਡ ਟੀਚਰ ਰਾਧਾ ਦੇਵੀ ਨੇ ਬੱਚਿਆਂ ਦਾ ਦਾਖਲਾ ਵਧਾਉਣ ਲਈ ਮਾਪਿਆਂ ਨੂੰ ਪ੍ਰੇਰਿਤ ਕੀਤਾ ਤੇ ਇਸ ਦੇ ਨਾਲ ਹੀ ਸਕੂਲ ਦੇ ਅਧਿਆਪਕ ਸਰਦਾਰ ਸੁਖਵਿੰਦਰ ਸਿੰਘ ਨੇ ਸਭ ਦਾ ਤਹਿ ਦਿਲੋਂ ਧੰਨਵਾਦ ਕੀਤਾ ਅਤੇ ਕਿਹਾ ਕਿ ਭਵਿੱਖ ਵਿੱਚ ਵੀ ਇਸ ਤਰ੍ਹਾਂ ਦੇ ਸਮਾਗਮਾਂ ਵਿੱਚ ਭਾਗ ਲੈਣ ਲਈ ਉਤਸ਼ਾਹਿਤ ਬਣਾਏ ਰੱਖਣਾ। ਇਸ ਮੌਕੇ ਤੇ ਸਕੂਲ ਦੇ ਅਧਿਆਪਕ ਸ਼੍ਰੀ ਮਲਕੀਤ ਸਿੰਘ, ਚੇਅਰਪਰਸਨ ਰੇਖਾ ਰਾਣੀ, ਨੰਦ ਕਿਸ਼ੋਰ, ਜਗੀਰ ਚੰਦ, ਸੁਖਵਿੰਦਰ ਸਿੰਘ, ਪ੍ਰਭਜੋਤ ਕੌਰ, ਮਨਪ੍ਰੀਤ ਕੌਰ, ਹਰਪ੍ਰੀਤ ਕੌਰ ਆਦਿ ਮੌਜੂਦ ਸਨ। ਅੱਗੇ ਦੇਖੋ ਪੂਰੀ ਰਿਪੋਰਟ ਸੁਖਵਿੰਦਰ ਸਿੰਘ ਮਹਿਰਾ ਦੇ ਨਾਲ। ਜੇਕਰ ਤੁਸੀਂ MS news channel subscribe ਨਹੀਂ ਕੀਤਾ ਤੇ ਕਿਰਪਾ ਕਰਕੇ ਜ਼ਰੂਰ ਕਰੋ ਜੀ। ਧੰਨਵਾਦ।
ਅਕਾਲ ਸਾਰਿਆਂ ਨੂੰ। ਹਾਂਜੀ, ਮੇਰਾ ਨਾਮ ਰੇਖਾ ਦੇਵੀ, ਪਿੰਡ ਪੰਸੇਰਾ ਕਲਾਂ। ਮੇਰਾ ਬੇਟਾ ਫਸਟ ਕਲਾਸ ਵਿੱਚ ਗੌਰਮੈਂਟ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਨਸੂਰਪੁਰ ਵਿੱਚ ਪੜ੍ਹਦਾ ਹੈ ਤੇ ਅੱਜ ਉਹਨਾਂ ਦੇ ਸਕੂਲ ਵੱਲੋਂ, ਟੀਚਰਾਂ ਵੱਲੋਂ ਮਦਰ ਵਰਕਸ਼ਾਪ 'ਤੇ ਸਾਨੂੰ ਬੁਲਾਇਆ ਗਿਆ, ਜਿਸ ਵਿੱਚ ਸਾਨੂੰ ਹਿੱਸਾ ਲੈ ਕੇ ਬਹੁਤ ਵਧੀਆ ਲੱਗਾ। ਸਕੂਲ ਵੱਲੋਂ ਕਈ ਵਧੀਆ ਉਪਰਾਲੇ ਕੀਤੇ ਗਏ।
ਮਾਤਾ ਪਿਤਾ ਲਈ ਵਰਕਸ਼ਾਪ ਲਗਾਈ ਗਈ, ਕੀ ਕਹਿਣਾ ਚਾਹੁੰਦੇ ਹੋ? ਪੰਜਾਬ ਸਰਕਾਰ ਦੀ ਜਿਹੜੀ ਇਹ ਪਹਿਲ ਕਦਮੀ ਹੈ, ਕਿਸ ਨਜ਼ਰ ਨਾਲ ਤੁਸੀਂ ਦੇਖਦੇ ਹੋ?
ਹਾਂਜੀ, ਪੰਜਾਬ ਸਰਕਾਰ ਮਤਲਬ ਅੱਗੇ ਤੋਂ ਅੱਗੇ ਬਹੁਤ ਵਧੀਆ ਉਪਰਾਲੇ ਕਰ ਰਹੇ ਹਨ, ਬੱਚਿਆਂ ਦੀ ਪੜ੍ਹਾਈ ਤਰਫੋਂ ਵੀ ਤੇ ਬੱਚਿਆਂ ਦੀ ਖੇਡਾਂ ਵੱਲੋਂ ਵੀ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਹਨ। ਤੇ ਬੱਚਿਆਂ ਦਾ ਕਮਰਾ ਵੀ ਦਿਖਾਇਆ ਗਿਆ, ਉਹਨਾਂ ਦੇ ਖੇਡਾਂ ਦੇ ਖਿਡੌਣੇ, ਕਮਰਾ, ਪੜ੍ਹਾਈ ਦਾ ਵਧੀਆ ਤਰੀਕਾ ਸਾਨੂੰ ਵਧੀਆ ਲੱਗਾ। ਹਾਂਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ।
ਹਾਂਜੀ ਸਰ, ਜੋ ਤੁਹਾਡੇ ਵੱਲੋਂ ਅੱਜ ਪੰਜਾਬ ਸਰਕਾਰ ਦੀ ਹਦਾਇਤਾਂ ਦੇ ਮੁਤਾਬਕ ਮਾਤਾਵਾਂ ਦਾ ਵਰਕਸ਼ਾਪ ਲਗਾਈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਮਿਤੀ 2 ਫਰਵਰੀ 2024 ਨੂੰ ਸਰਕਾਰੀ ਐਲੀਮੈਂਟਰੀ ਸਕੂਲ ਮਨਸੂਰਪੁਰ ਵਿਖੇ ਮਦਰ ਵਰਕਸ਼ਾਪ ਕਰਾਈ, ਉਹ ਮਹਿਕਮੇ ਦੀਆਂ ਹਦਾਇਤਾਂ ਅਨੁਸਾਰ, ਜਿਹਦੇ ਵਿੱਚ ਅੱਜ ਛੋਟੇ ਬੱਚਿਆਂ ਦੇ ਜਿਹੜੇ ਪ੍ਰੀ ਪ੍ਰਾਇਮਰੀ ਦੇ ਬੱਚੇ ਹਨ, ਉਹਨਾਂ ਦੇ ਪੇਰੈਂਟਸ ਜਿਹੜੇ ਆ, ਉਹਨਾਂ ਨੇ ਵੱਧ ਚੜ੍ਹ ਕੇ ਭਾਗ ਲਿਆ ਤੇ ਪੇਰੈਂਟਸ ਦੇ ਨਾਲ ਅੱਜ ਜੋ ਮਹਿਕਮੇ ਅਨੁਸਾਰ ਜੋ ਅੱਜ ਦੱਸਿਆ ਗਿਆ ਕਿ ਬੱਚੇ ਦੇ ਮਨੋਵਿਗਿਆਨਕ ਤੇ ਚਰਚਾ ਜਿਹੜੀ ਹੈ ਉਹ ਕਰਨੀ ਹੈ ਬਾਲ ਮਨੋਵਿਗਿਆਨਕ ਦੁਆਰਾ। ਤੇ ਅੱਜ ਮਾਤਾ ਦੇ ਨਾਲ ਇਹ ਅਸੀਂ ਗੱਲਬਾਤ ਜਿਹੜੀ ਸਾਂਝੀ ਕੀਤੀ। ਉਸ ਤੋਂ ਬਾਅਦ ਮਹਿਕਮੇ ਦੀਆਂ ਹਦਾਇਤਾਂ ਅਨੁਸਾਰ ਜੋ ਬੱਚਿਆਂ ਦੇ ਨਾਲ, ਬੱਚਿਆਂ ਦੇ ਪੇਰੈਂਟਸ ਦੇ ਨਾਲ ਦੋ ਗਤੀਵਿਧੀਆਂ ਕਰਾਈਆਂ ਗਈਆਂ। ਜਿਹੜੀ ਇੱਕ ਗਤੀਵਿਧੀ ਹੈ ਉਹ ਸਟੈਪੂ ਦੀ ਕਰਾਈ ਗਈ ਤੇ ਦੂਸਰੀ ਜਿਹੜੀ ਗਤੀਵਿਧੀ ਹੈ ਉਹ ਪੇਰੈਂਟਸ ਦੇ ਨਾਲ ਅਸੀਂ ਪਜ਼ਲ ਜਿਹੜੀ ਹੈ ਗੇਮ ਹੈ, ਉਹ ਗਤੀਵਿਧੀ ਬੱਚਿਆਂ ਦੇ ਨਾਲ, ਬੱਚਿਆਂ ਦੇ ਪੇਰੈਂਟਸ ਦੇ ਨਾਲ ਉਹ ਸਾਂਝੀ ਕੀਤੀ ਗਈ। ਇਹ ਅੱਜ ਦਾ ਜੋ ਮਨੋਵਿਗਿਆਨਕ, ਬਾਲ ਮਨੋਵਿਗਿਆਨਕ ਦੇ ਸੰਬੰਧ ਵਿੱਚ ਵਰਕਸ਼ਾਪ ਰੱਖੀ ਗਈ ਸੀ, ਇਹ ਬੱਚਿਆਂ ਦੇ ਪੇਰੈਂਟਸ ਦੇ ਨਾਲ ਅਸੀਂ ਸਾਂਝੀ ਕੀਤੀ ਤਾਂ ਜੋ ਪੇਰੈਂਟਸ ਨੂੰ ਪਤਾ ਲੱਗੇ ਕਿ ਘਰ ਜਾ ਕੇ ਅਸੀਂ ਇਹ ਬੱਚਿਆਂ ਨੂੰ ਗਤੀਵਿਧੀਆਂ ਜਿਹੜੀਆਂ ਘਰ ਵੀ ਕਰਵਾ ਸਕਦੇ ਹਾਂ। ਇਸ ਤੋਂ ਇਲਾਵਾ ਬੱਚਿਆਂ ਦੇ ਪੇਰੈਂਟਸ ਦੇ ਨਾਲ ਅਸੀਂ ਜੋ ਰਿਫਰੈਸ਼ਮੈਂਟ ਸੀ, ਉਹ ਵੀ ਜਿਹੜੀ ਹੈ ਉਹ ਸਾਂਝੀ ਕੀਤੀ। ਧੰਨਵਾਦ ਜੀ।